ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਸਰਹੱਦੀ ਇਲਾਕੇ ਦੀ, ਮਨਵਾਲ ਦੀ। ਕੁਝ ਤਸਵੀਰਾਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ ਜਿਹੜੀਆਂ ਹੁਣੇ-ਹੁਣੇ ਵਾਇਰਲ ਹੋਈਆਂ। ਦੱਸਦੀ ਕਿ ਕਾਰ ਸੀਗੀ, ਬਹੁਤ ਹੀ ਤੇਜ਼ੀ ਦੀ ਰਫ਼ਤਾਰ ਨਾਲ ਜਿਹੜੀ ਕਾਰ ਹੈ, ਪਿੰਡ ਮਨਵਾਲ ਹੈਗਾ, ਉਸ ਮੋੜ ਦੇ ਉੱਤੇ ਖੇਤਾਂ ਦੇ ਵਿੱਚ ਲੱਗੇ ਇੱਕ ਬਿਜਲੀ ਟਰਾਂਸਫਾਰਮ ਦੇ ਨਾਲ ਜਾ ਟਕਰਾਈ ਹੈ। ਤਸਵੀਰਾਂ ਦੇਖ ਸਕਦੇ ਹੋ ਨਾਲ ਦੀ ਸਕਰੀਨ ਦੇ ਉੱਤੇ ਕਿਵੇਂ ਜਿਹੜੀ ਹੈ ਗੱਡੀ ਵੱਜੀ ਹੈ ਬਹੁਤ ਹੀ ਤੇਜ਼ੀ ਨਾਲ, ਜਿਹਦੇ ਨਾਲ ਜਿਹੜਾ ਹੈ ਟਰਾਂਸਫਾਰਮ ਵੀ ਟੁੱਟ ਗਿਆ। ਤੁਸੀਂ ਦੇਖ ਸਕਦੇ ਹੋ ਕਿਵੇਂ ਚਕਨਾਚੂਰ ਹੋਇਆ, ਗੱਡੀ ਵੀ ਚਕਨਾਚੂਰ ਹੋ ਚੁੱਕੀ ਹੈ। ਕਹਿੰਦੇ ਨੇ ਤਸਵੀਰਾਂ ਵਿੱਚ ਦੇਖ ਰਿਹਾ ਕਿ ਇੱਕ ਵਿਅਕਤੀ ਹੈਗਾ ਜਿਹੜਾ ਕਾਫੀ ਲੱਗਦਾ ਵੀ ਉਹ ਜ਼ਖਮੀ ਵੀ ਹੋਇਆ। ਤਸਵੀਰਾਂ ਤੁਹਾਨੂੰ ਬਾਰ-ਬਾਰ ਦਿਖਾ ਰਹੇ ਹਾਂ, ਇਹ ਮੌਕੇ ਦੀਆਂ ਤਸਵੀਰਾਂ ਹੈਗੀਆਂ ਜਿਹੜੀਆਂ ਵਾਇਰਲ ਹੋਈਆਂ। ਜ਼ਖਮੀ ਜਿਹੜਾ ਮੰਜੇ ਤੇ ਲੇਟਿਆ ਹੈ ਤੇ ਲੋਕ ਵੀ ਇਕੱਠੇ ਹੋਏ ਨੇ, ਉਹ ਤੋਂ ਪੁੱਛਗਿੱਛ ਕਰ ਰਹੇ ਕਿੱਥੋਂ ਦਾ ਰਹਿਣ ਵਾਲਾ। ਦੋਸਤੋ, ਹੁਣ ਤਸਵੀਰਾਂ ਨਾਲ ਨਾਲ ਦਿਖਾ ਰਹੇ ਹਾਂ, ਗੱਡੀ ਦੀਆਂ ਵੀ ਦਿਖਾ ਰਹੇ ਹਾਂ। ਦੇਖੋ ਕਿਵੇਂ ਜਿਹੜੀ ਗੱਡੀ ਦੁਰਘਟਨਾ ਜਿਹੜੀ ਹੋਈ ਹੈ ਤੇ ਕਿਵੇਂ ਜਿਹੜਾ ਲੱਗੀਆਂ ਸੱਟਾਂ ਤੇ ਗੱਡੀ ਕਿੱਦਾਂ ਚਕਨਾਚੂਰ ਹੋਈ ਹੈ। ਦੱਸਿਆ ਜਾ ਰਿਹਾ, ਸੂਤਰਾਂ ਦੀ ਮੰਨੀਏ ਤਾਂ ਦੱਸਿਆ ਜਾ ਰਿਹਾ ਕਿ ਉਸ ਜਿਹੜਾ ਯੁਵਕ ਸੀਗਾ, ਚਾਹੇ ਉਹ ਚਾਲਕ ਸੀਗਾ, ਉਹਨੂੰ ਲੋਕਾਂ ਵੱਲੋਂ ਜਿਹੜਾ ਸਿਵਲ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਨਰੋਟ ਜੈਮਲ ਸਿੰਘ ਦੇ ਵਿੱਚ। ਪਤਾ ਨਹੀਂ ਹੁਣ ਉਹਦਾ ਕੀ ਹੈਗਾ, ਕਿੰਨੀਆਂ ਉਹਦੇ ਸੱਟਾਂ ਲੱਗੀਆਂ। ਫਿਲਹਾਲ ਕਿ ਸੂਤਰਾਂ ਦੀ ਮੰਨੀਏ ਤਾਂ ਉਹਦਾ ਇਲਾਜ ਚੱਲ ਰਿਹਾ। ਦੋਸਤੋ, ਤਸਵੀਰਾਂ ਇੰਨੀਆਂ ਭਿਆਨਕ ਸੀਗੀਆਂ ਕਿ ਕੁਦਰਤ ਦਾ ਇਹ ਜ਼ਰੂਰ ਕਰਿਸ਼ਮਾ ਰਿਹਾ ਕਿ ਕਿਤੇ ਨਾ ਕਿਤੇ ਉਸ ਵਿਅਕਤੀ ਦੀ ਜਾਨ ਜ਼ਰੂਰ ਬਚ ਗਈ ਹੈ। ਦੋਸਤੋ, ਦੇਖਦੇ ਰਹੋ, ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।